ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਬਰਨਾਲਾ ਦੇ ਪਿੰਡ ਸਹਿਣਾ ਦੀ ਸਾਬਕਾ ਸਰਪੰਚ ਦੇ ਪੁੱਤਰ ਦੇ ਹੋਏ ਕਤਲ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੀਲ ਗਰਗ ਨੇ ਕੀਤੀ ਪ੍ਰੈਸ ਕਾਨਫਰੰਸ। ਕਿਹਾ, ਕਤਲ ਨੂੰ ਲੈ ਕੇ ਕੁਝ ਸਿਆਸੀ ਆਗੂਆਂ ਨੇ ਦਿੱਤਾ ਬੌਧਿਕ ਕੰਗਾਲੀ ਦਾ ਸਬੂਤ।
ਅਸੀਂ ਪਿਛਲੇ ਦੋ ਦਿਨਾਂ ਦੇ ਵਿੱਚ ਦੇਖ ਰਹੇ ਹਾਂ ਕਿ ਸਹਿਣਾ ਪਿੰਡ ਦਾ ਇੱਕ ਨੌਜਵਾਨ ਸੁਖਵਿੰਦਰ ਸਿੰਘ ਕਲਕੱਤਾ, ਜਿਹੜਾ ਕਿ ਉੱਥੋਂ ਦੇ ਸਾਬਕਾ ਸਰਪੰਚ ਦਾ ਪੁੱਤਰ ਆ, ਉਸ ਦਾ ਕਤਲ ਹੋ ਜਾਂਦਾ। ਸਾਨੂੰ ਉਸ ਚੀਜ਼ ਦਾ ਦੁੱਖ ਆ, ਦਿਲੋਂ ਦੁੱਖ ਆ ਕਿ ਇੱਕ ਨੌਜਵਾਨ ਦਾ ਇਸ ਤਰੀਕੇ ਦੇ ਨਾਲ ਮਾਰਿਆ ਜਾਣਾ ਕੋਈ ਆਮ ਘਟਨਾ ਨਹੀਂ ਹੈਗੀ। ਔਰ ਲੇਕਿਨ ਉਸ ਤੋਂ ਵੱਡਾ ਦੁੱਖ ਇਹ ਹੈਗਾ ਕਿ ਪਿਛਲੇ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਰਾਜਨੀਤਿਕ ਲੀਡਰਾਂ ਨੇ ਜਿਸ ਤਰੀਕੇ ਦੀ ਬੌਧਿਕ ਕੰਗਾਲੀ ਦਾ ਸਬੂਤ ਦਿੱਤਾ ਔਰ ਜਿਸ ਤਰੀਕੇ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਦੀ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰਨ ਦੀ ਕੋਸ਼ਿਸ਼ ਕੀਤੀ, ਸੁਖਵਿੰਦਰ ਸਿੰਘ ਕਲਕੱਤਾ ਜੋ ਇੱਕ ਨੌਜਵਾਨ ਸੀ ਜਿਸ ਦਾ ਕਤਲ ਹੋਇਆ, ਉਸ ਦੇ ਬਾਰੇ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਕੱਲ ਪੰਜਾਬ ਪੁਲਿਸ ਦੇ ਡੀਆਈਜੀ ਕੁਲਦੀਪ ਸਿੰਘ ਚਾਹਲ ਨੇ ਕੀਤੀ, ਤੁਸੀਂ ਸਾਰਿਆਂ ਨੇ ਸੁਣਿਆ ਔਰ ਉਹਨਾਂ ਨੇ ਦੱਸਿਆ ਕਿ ਸੁਖਵਿੰਦਰ ਸਿੰਘ ਕਲਕੱਤਾ ਜੋ ਸਹਿਣਾ ਦਾ ਰਹਿਣ ਵਾਲਾ ਸੀ ਤੇ ਤਿੰਨ ਉਸਦੇ ਉਹ ਸਾਥੀ ਜਿਨ੍ਹਾਂ ਦੇ ਨਾਲ ਉਹ ਇਕੱਠੇ ਰਹਿੰਦੇ ਸੀ, ਇਕੱਠੇ ਖਾਂਦੇ ਸੀ, ਇਕੱਠੇ ਪੀਂਦੇ ਸੀ। ਇਹ ਮੇਰੇ ਕੋਲੇ ਕੁਝ ਫੋਟੋਗ੍ਰਾਫਸ ਵੀ ਹੈਗੀ ਹੈ, ਮੈਂ ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਵਾਂ, ਜਿਸ ਫੋਟੋ ਦੇ ਵਿੱਚ ਜਿਸ ਦਾ ਕਤਲ ਹੋਇਆ ਔਰ ਜਿਸ ਨੂੰ ਕਤਲ ਦੇ ਇਲਜ਼ਾਮ ਦੇ ਵਿੱਚ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਦੋਨੋਂ ਇੱਕੋ ਫੋਟੋ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੈਗੇ ਆ। ਔਰ ਕੁਲਦੀਪ ਚਾਹਲ ਜੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਨਾਲ ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਵੀ ਸੀ, ਰਾਜਸੀ ਰੰਜਿਸ਼ ਵੀ ਸੀ ਤੇ ਜਿਸ ਦੇ ਤਹਿਤ ਇਹ ਕਤਲ ਹੋਇਆ। ਲੇਕਿਨ ਪੰਜਾਬ ਪੁਲਿਸ ਨੂੰ ਮੈਂ ਸ਼ਾਬਾਸ਼ ਦੇਣੀ ਚਾਹੁੰਦਾ ਵਾਂ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਸ ਤਰੀਕੇ ਨਾਲ ਉਹਨਾਂ ਨੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਔਰ ਕਤਲ ਕਰਨ ਵਾਲਿਆਂ ਨੂੰ ਗ੍ਰਿਫਤਾਰ ਕੀਤਾ, ਜਿਸ ਹਥਿਆਰ ਦੇ ਨਾਲ ਕਤਲ ਹੋਇਆ ਹਥਿਆਰ ਵੀ ਬਰਾਮਦ ਕੀਤਾ ਤੇ ਉਹ ਗੱਡੀ ਵੀ ਬਰਾਮਦ ਕੀਤੀ। ਪੰਜਾਬ ਪੁਲਿਸ ਦੀ ਸ਼ਲਾਘਾ ਕਰਨੀ ਬਣਦੀ ਹੈ।
ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਬਾਰੇ ਕੀਤੀ ਗਈ ਅਹਿਮ ਪ੍ਰੈਸ ਕਾਨਫਰੰਸ। ਕਿਹਾ ਕਿ ਧਾਰਮਿਕ ਸੰਤਾਂ ਤੇ ਹੋਰ ਸ਼ਖਸੀਅਤਾਂ ਦੇ ਨਾਲ ਕੀਤੀ ਗਈ ਅਹਿਮ ਬੈਠਕ। ਦੱਸਿਆ ਕਿ ਇੱਕ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਤੱਕ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਹੋਣਗੇ ਲਾਈਟ ਐਂਡ ਸਾਊਂਡ ਸ਼ੋਅ।
ਅੱਜ ਮਾਨਯੋਗ ਮੁੱਖ ਮੰਤਰੀ ਜੀ ਦੇ ਨਾਲ ਤੇ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਨੇ ਦੱਸਿਆ ਜੋ ਪਲਾਨ ਪੰਜਾਬ ਸਰਕਾਰ ਨੇ ਤਿਆਰ ਕੀਤਾ ਹੈ, ਕਿ ਮਾਨਯੋਗ ਮੁੱਖ ਮੰਤਰੀ ਜੀ ਦੀ ਇਹ ਹਮੇਸ਼ਾ ਹੀ ਜਦੋਂ ਤੋਂ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੀ ਅਸੀਂ ਤਿਆਰੀ ਸ਼ੁਰੂ ਕੀਤੀ ਹੈ, ਸਾਨੂੰ ਮੇਰੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਤੇ ਸਾਡੇ ਮੰਤਰੀਆਂ ਦੀ ਟੀਮ ਤਰੁਣਪ੍ਰੀਤ ਸੋਹਨ ਜੀ, ਹਰਭਜਨ ਸਿੰਘ ਜੀ, ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਵਿਸ਼ਵ ਪੱਧਰ ਤੇ ਜਿਵੇਂ ਉਹ ਐਗਜ਼ੈਕਟ ਕਹਿੰਦੇ ਕਿ ਜਿਵੇਂ ਓਲੰਪਿਕਸ ਦੀ ਤਿਆਰੀ ਕਰਦੇ ਆ, ਉਸ ਤਰੀਕੇ ਨਾਲ ਤੁਸੀਂ ਤਿਆਰੀ ਕਰਨੀ ਹੈ। ਤੇ ਉਸ ਦਾ ਜੋ ਅੱਜ ਸਾਰਾ ਪਲਾਨ ਹੈ ਜਿਹੜਾ ਉਹ ਅਸੀਂ ਇਹਨਾਂ ਸਾਰਿਆਂ ਸੰਤਾਂ ਮਹਾਂਪੁਰਖਾਂ ਦੇ ਸਾਹਮਣੇ ਰੱਖਿਆ, ਕਿਵੇਂ ਕਿਵੇਂ ਸਰਕਾਰ ਸ਼ਤਾਬਦੀ ਮਨਾਊਗੀ। ਨਾਲ ਹੀ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਐਸਜੀਪੀਸੀ ਮੈਂਬਰ ਵੀ ਸੀ, ਸਿੱਖ ਸਕਾਲਰਸ ਵੀ ਸੀਗੇ ਤੇ ਸਾਰੇ ਸੰਤਾਂ ਮਹਾਂਪੁਰਖਾਂ ਤੋਂ ਸਹਿਯੋਗ ਮੰਗਿਆ। ਤੇ ਬੜੀ ਅੱਜ ਬੜੀ ਲੰਬੀ ਇਹ ਵਾਰਤਾਲਾਪ ਚੱਲਿਆ ਤੇ ਪਹਿਲੀ ਵਾਰੀ ਹੋਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਇੰਨੇ ਸੰਤਾਂ ਮਹਾਂਪੁਰਖਾਂ ਦੇ ਜਿਹੜੇ ਚਰਨ ਪਏ। ਤੇ ਨਾਲ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਰਿਹਾਇਸ਼ ਵਿਖੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਹੈ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਾਪ ਹੋਇਆ, ਅਰਦਾਸ ਹੋਈ, ਸਮੂਹਿਕ ਅਰਦਾਸ ਹੋਈ ਗੁਰੂ ਸਾਹਿਬ ਜੀ ਦੇ ਨੌਵੇਂ ਪਾਤਸ਼ਾਹ ਦੇ ਚਰਨਾਂ 'ਚ, ਦਸਮ ਪਿਤਾ ਦੇ ਚਰਨਾਂ 'ਚ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਹੋਈ ਕਿ ਸਾਡੇ ਸਾਰਿਆਂ ਦੇ ਸਿਰਾਂ ਤੇ ਹੱਥ ਰੱਖੋ, ਅਸੀਂ ਆਪ ਜੀ ਦੀ ਸ਼ਤਾਬਦੀ ਵੱਡੇ ਪੱਧਰ ਤੇ ਮਨਾ ਸਕੀਏ। ਤੇ ਨਾਲ ਹੀ ਸਾਰੇ ਸੰਤਾਂ ਮੁਰਖਾਂ ਸੰਤਾਂ ਮਹਾਂਪੁਰਖਾਂ ਨੂੰ ਜਿਹੜਾ ਹੈ ਸਨਮਾਨ ਹੋਇਆ। ਇਹ ਸਾਰਾ ਜੋ ਪਲਾਨ ਹੈ ਜੀ, ਜਿਵੇਂ ਮੈਂ ਅੱਗੇ ਵੀ ਦੱਸਿਆ ਤੇ ਇੱਕ ਵਾਰੀ ਦੁਬਾਰਾ ਡਿਟੇਲ ਦੇ ਵਿੱਚ, ਮਿਤੀ ਪੱਚੀ ਅਕਤੂਬਰ ਨੂੰ ਪੱਚੀ ਅਕਤੂਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਸੀਂ ਸਾਰੇ, ਸਾਡੀ ਸਾਰੀ ਸਰਕਾਰ ਅਰਦਾਸ ਕਰਕੇ ਰਸਮੀ ਤੌਰ ਤੇ ਸਮਾਗਮਾਂ ਦੀ ਸ਼ੁਰੂਆਤ ਹੋਊਗੀ। ਤੇ ਉਸੇ ਦਿਨ ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਵਿਖੇ ਜਿਹੜਾ ਹੈ ਕੀਰਤਨ ਦਰਬਾਰ ਹੋਊਗਾ। ਤੇ ਠੀਕ ਪੱਚੀ ਤਰੀਕ ਤੋਂ ਬਾਅਦ ਪੰਜਾਬ ਦੇ ਸਾਰੇ ਕਾਲਜਸ ਦੇ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਸਰਕਾਰੀ ਨੇ, ਚਾਹੇ ਉਹ ਏਡਿਡ ਨੇ, ਉਹਨਾਂ ਸਾਰੇ ਯੂਨੀਵਰਸਿਟੀਜ਼ ਕਾਲਜਸ ਦੇ ਵਿੱਚ ਸੈਮੀਨਾਰ ਹੋਣਗੇ ਨੌਵੇਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ, ਉਹਨਾਂ ਦੀ ਬਾਣੀ ਦੇ ਉੱਤੇ, ਉਹਨਾਂ ਦੀ ਸ਼ਹਾਦਤ ਦੇ ਉੱਤੇ, ਤੇ ਨਾਲ ਹੀ ਗੁਰੂ ਸਾਹਿਬ ਦੇ ਜੀਵਨ ਦੇ ਨਾਲ ਜਿਵੇਂ ਜਿਹੜੇ ਸਿੰਘ ਨਾਹਲ ਸ਼ਹੀਦ ਹੋਏ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਜਿਹੜੇ ਸਾਡੇ ਭਾਈ ਜੈਤਾ ਜੀ, ਇਹਨਾਂ ਸਭ ਦੇ ਜੀਵਨਾਂ ਬਾਰੇ ਸੈਮੀਨਾਰਸ ਤੇ ਵੱਖ-ਵੱਖ ਪ੍ਰੋਗਰਾਮ ਹੋਣਗੇ। ਇੱਕ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਤੱਕ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ, ਜਿਹੜਾ world class light and sound show ਹੋਣਗੇ, ਜਿਹਦੇ ਵਿੱਚ ਥਰੂ ਲੇਜ਼ਰ ਲਾਈਟਸ ਤੇ ਥਰੂ ਥ੍ਰੀ ਡੀ ਇਫੈਕਟ ਗੁਰੂ ਸਾਹਿਬ ਦਾ ਜੀਵਨ, ਉਹਨਾਂ ਦੀ ਸ਼ਹਾਦਤ ਬਾਰੇ ਦੱਸਿਆ ਜਾਊਗਾ। ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣਗੇ। ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ।
ਉੱਘੇ ਕਾਰੋਬਾਰੀ ਤੇ ਪੰਜਾਬ ਯੋਜਨਾ ਬੋਰਡ ਦੇ ਸਾਬਕਾ ਵਾਈਸ ਚੇਅਰਮੈਨ ਰਹੇ ਰਜਿੰਦਰ ਗੁਪਤਾ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਨਾਲ ਕੀਤੀ ਗੱਲਬਾਤ। ਪਾਰਟੀ ਵੱਲੋਂ ਗੁਪਤਾ ਨੂੰ ਐਲਾਨਿਆ ਗਿਆ ਹੈ ਰਾਜ ਸਭਾ ਦੇ ਲਈ ਉਮੀਦਵਾਰ।
ਪੰਜਾਬ ਸਰਕਾਰ ਦੀ ਮੇਰਾ ਘਰ ਮੇਰਾ ਮਾਣ ਸਕੀਮ ਦੇ ਤਹਿਤ ਲਾਲ ਲਕੀਰ ਅੰਦਰ ਆਉਂਦੀਆਂ ਜ਼ਮੀਨਾਂ ਤੇ ਹੋਰ ਜਾਇਦਾਦਾਂ ਦੀ ਮਾਲਕੀ ਦਾ ਹੱਕ ਦਿੰਦੇ ਹੋਏ ਤਰਨਤਾਰਨ ਵਿਖੇ ਪਿੰਡ ਬਹਿਲਾ ਦੇ ਵਿੱਚ ਲਗਾਏ ਗਏ ਕੈਂਪ ਦੌਰਾਨ ਅਨੇਕਾਂ ਪਰਿਵਾਰਾਂ ਨੂੰ ਵੰਡੇ ਗਏ ਪ੍ਰਾਪਰਟੀ ਦੇ ਸਰਟੀਫਿਕੇਟ। ਛੇਤੀ ਹੀ ਸ਼ੁਰੂ ਹੋ ਸਕਦਾ ਹੈ ਪੰਜਾਬ ਦੇ ਹਲਵਾਰਾ ਦਾ ਹਵਾਈ ਅੱਡਾ। ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇੱਕ ਸੋਸ਼ਲ ਮੀਡੀਆ ਪੋਸਟ ਰਾਹੀਂ ਲਿਖਿਆ ਕਿ ਨਾਗਰਿਕ ਸ਼ਹਿਰੀ ਹਵਾਬਾਜ਼ੀ ਸੁਰੱਖਿਆ ਬਿਊਰੋ ਦੀ ਟੀਮ ਬਿਲਡਿੰਗ ਕਲੀਅਰੈਂਸ ਦੇ ਲਈ ਪਹੁੰਚ ਰਹੀ ਲੁਧਿਆਣਾ। ਹੁਸ਼ਿਆਰਪੁਰ ਪੁਲਿਸ ਨੇ ਇੱਕ ਲੇਡੀ ਨਸ਼ਾ ਤਸਕਰ ਦੇ ਘਰ ਤੇ ਕੀਤੀ ਬੁਲਡੋਜ਼ਰ ਕਾਰਵਾਈ। ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲੇਡੀ ਨਸ਼ਾ ਤਸਕਰ ਦੇ ਖਿਲਾਫ ਨੇ ਨਸ਼ੇ ਦੇ ਗਿਆਰਾਂ ਪਰਚੇ ਦਰਜ ਤੇ ਅਜੇ ਵੀ ਕੱਟ ਰਹੀ ਹੈ ਉਹ ਜੇਲ੍ਹ।
ਉਹਦੇ ਤਹਿਤ ਹੀ ਅੱਜ ਅਸੀਂ ਪੁਲਿਸ ਸਟੇਸ਼ਨ ਟਾਂਡਾ ਦੀ ਜੁਰਿਸਡਿਕਸ਼ਨ ਦੇ ਵਿੱਚ ਚੰਡੀਗੜ੍ਹ ਕਾਲੋਨੀ ਦੇ ਵਿੱਚ ਖੜੇ ਹੈਗੇ ਆ। ਇੱਥੇ ਇੱਕ ਸਰਬਜੀਤ ਕੌਰ ਨਾਮਕ ਇੱਕ ਲੇਡੀ ਹੈਗੀ, ਜਿਹਦੇ ਤੇ ਪਹਿਲਾਂ ਗਿਆਰਾਂ ਐਫ I Rs ਦਰਜ ਹੈ। ਉਹਨੂੰ ਕਨਵਿਕਸ਼ਨ ਵੀ ਹੋਈ ਹੈ ਐਂਡ ਹਾਲ ਦੀ ਘੜੀ ਵੀ ਉਹ ਜੇਲ੍ਹ ਦੇ ਵਿੱਚ ਬੰਦ ਹੈ। ਉਹਨੇ ਇਲੀਗਲ ਕੰਮ ਕਰਦੇ ਹੋਏ ਉਹਦੇ ਤੇ ਗਿਆਰਾਂ N D P S the F I R ਦਰਜ ਹੈ। ਇਲੀਗਲ ਪ੍ਰੋਸੀਡਸ ਦੇ ਰਾਹੀਂ ਇੱਥੇ ਕੰਸਟਰਕਸ਼ਨ ਕੀਤੀ ਹੋਈ ਹੈ, ਜੋ ਕਿ ਵਕਫ ਬੋਰਡ ਦੀ ਲੈਂਡ ਹੈਗੀ। ਅੱਜ ਸਾਡੇ ਨਾਲ ਵਕਫ ਬੋਰਡ ਦੇ ਈਓ ਸਾਹਿਬ, ਤਹਿਸੀਲਦਾਰ ਸਾਹਿਬ, ਨਾਲ ਡਿਊਟੀ ਮੈਜਿਸਟ੍ਰੇਟਸ ਇੱਥੇ ਹੈਗੇ। ਸਾਨੂੰ ਵਿਦ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਹੁਸ਼ਿਆਰਪੁਰ ਪੁਲਿਸ ਨੂੰ ਲੈਟਰ ਮੌਸੂਲ ਹੋਈ ਸੀਗੀ ਟੂ ਪ੍ਰੋਵਾਈਡ ਪੁਲਿਸ ਹੈਲਪ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਲੇਡੀ ਬੜੀ ਨੋਟੋਰੀਅਸ ਹੈ ਐਂਡ ਕ੍ਰਿਮੀਨਲ ਐਂਟੀਸੀਡੈਂਟਸ ਹੈ। ਸਾਨੂੰ ਖਦਸ਼ਾ ਸੀਗਾ ਕਿ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਇਸ ਕਰਕੇ ਸੀਨੀਅਰ ਆਫਸਰਸ ਦੇ ਤਹਿਤ ਭਾਰੀ ਪੁਲਿਸ ਬਲ ਇੱਥੇ ਲਾਇਆ ਗਿਆ ਹੈਗਾ ਐਂਡ ਵਕਫ ਬੋਰਡ ਅੱਜ ਇੱਥੇ ਪਹੁੰਚ ਕੇ ਇਸ ਇਲੀਗਲ ਪ੍ਰਾਪਰਟੀ ਨੂੰ ਡਿਮੋਲਿਸ਼ ਕਰ ਰਿਹਾ ਹੈਗਾ ਐਂਡ ਇਹਦਾ ਪੋਜੈਸ਼ਨ ਲਊਗਾ। ਇਹਦੇ ਰਾਹੀਂ ਅਸੀਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਕੋਈ ਇਲੀਗਲ ਪ੍ਰੋਸੀਡਸ ਦੇ ਰਾਹੀਂ, ਸਪੈਸ਼ਲੀ ਅਗਰ ਐਨਡੀਪੀਐਸ ਐਕਟ ਦੇ ਵਿੱਚ ਇਲੀਗਲ ਕੰਮ ਕਰਦੇ ਹੋਏ ਇਲੀਗਲ ਪ੍ਰੋਸੀਡਸ ਦੇ ਰਾਹੀਂ ਕੋਈ ਅਗਰ ਪ੍ਰਾਪਰਟੀ ਇਖਤਿਆਰ ਕਰਦਾ ਹੈ, ਬਣਾਉਂਦਾ ਹੈ, ਤੇ ਉਹਦੇ ਖਿਲਾਫ due process of law follow ਕਰਦੇ ਹੋਏ ਸਟ੍ਰਿਕਟ ਲੀਗਲ ਕਾਰਵਾਈ ਕੀਤੀ ਜਾਊਗੀ।
ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਬਰਸਾਤੀ ਮੱਕੀ ਬਾਰੇ ਕੀਤੀ ਪ੍ਰੈਸ ਕਾਨਫਰੰਸ। ਜਾਣਕਾਰੀ ਦਿੱਤੀ ਕਿ ਉਹਨਾਂ ਖੇਤੀਬਾੜੀ ਮੰਤਰੀ ਤੇ ਚੀਫ ਸਕੱਤਰ ਨਾਲ ਮੁਲਾਕਾਤ ਕਰਕੇ ਮੱਕੀ ਬੀਜਣ ਵਾਲੇ ਕਿਸਾਨਾਂ ਦਾ ਮੰਗਿਆ ਡਾਟਾ ਤੇ ਉਹਨਾਂ ਵੱਲੋਂ ਮੱਕੀ ਦੀ ਫਸਲ ਘੱਟੋ ਘੱਟ ਸਮਰਥਨ ਮੁੱਲ ਤੇ ਖਰੀਦੀ ਜਾਏਗੀ।
ਅਹਿਮ ਮੁੱਦਾ ਆ।
ਮੈਂ ਇੱਕ ਐਲਾਨ ਕੀਤਾ ਸੀਗਾ ਕਿ ਬਰਸਾਤੀ ਮੱਕੀ ਜਿਹੜਾ ਬੰਦਾ ਬੀਜੇਗਾ, ਮੈਂ ਐਮਐਸਪੀ ਤੇ ਉਹਦੀ ਮੱਕੀ ਖਰੀਦਾਂਗਾ। ਮੱਕੀ ਪੱਕ ਗਈ ਆ। ਮੈਂ ਪਿਛਲੇ ਦਿਨੀ ਖੁੱਡੀਆਂ ਸਾਹਿਬ ਨੂੰ ਮਿਲਿਆ ਔਰ ਚੀਫ ਸੈਕਟਰੀ ਸਾਹਿਬ ਨੂੰ ਮਿਲਿਆ। ਉਹਨਾਂ ਨੂੰ ਮਿਲ ਕੇ ਮੈਂ ਕਿਹਾ ਜੀ, ਸਾਡੇ ਕੋਲ ਸਾਡਾ ਆਪਣਾ ਡਾਟਾ ਤਾਂ ਹੈਗਾ, ਬਟ ਕੁਝ ਬੰਦਿਆਂ ਨੇ ਡਾਇਰੈਕਟਲੀ ਬੀਜੀ ਆ, ਕੁਝ ਨੇ ਤੁਹਾਡੇ ਮਹਿਕਮੇ ਕਰਕੇ ਵੀ ਬੀਜੀ ਹੋਊਗੀ।
ਤੇ ਉਹ ਲਿਸਟ ਸਾਨੂੰ ਤੁਸੀਂ ਦਵਾ ਦਿਓ, ਕਿਉਂਕਿ ਉਹਨਾਂ ਨੂੰ ਇਹਨਾਂ ਨੇ ਕੰਪਨਸੇਸ਼ਨ ਵੀ ਦੇਣਾ ਨਾ ਉਹਦਾ ਸੱਤ ਹਜ਼ਾਰ ਰੁਪਏ ਜਾਂ ਕਿੰਨੇ ਹਜ਼ਾਰ ਰੁਪਏ ਕਿੱਲਾ।
ਝੋਨੇ ਤੋਂ ਮੱਕੀ, ਮੱਕੀ ਤੇ ਆਉਣ ਤੇ ਬਿਜਲੀ ਦਾ ਬੈਨੀਫਿਟ।
ਤੇ ਇਹਨਾਂ ਕੋਲ ਲਿਸਟ ਆ ਤੇ ਦੇ ਵਰ ਕਾਈਂਡ ਇਨਫ ਕਿ ਸਾਨੂੰ ਲਿਸਟ ਦੇਤੀ। ਲਿਸਟ ਮੈਂ ਮੰਗੀ ਕਾਹਦੇ ਲਈ? ਮੇਰੇ ਵਾਲਾ ਤਾਂ ਹੈਗਾ, ਮੈਨੂੰ ਪਤਾ ਹੈ ਕਿਹੜੀ ਮੰਡੀ 'ਚ ਆਪਾਂ ਉਹਨਾਂ ਦਾ ਪਰਚੇਜ਼ ਸੈਂਟਰ ਖੋਲ੍ਹਣਾ। ਇਹਨਾਂ ਦੀ ਲਿਸਟ ਨਾਲ ਸਾਨੂੰ ਫਾਇਦਾ ਇਹ ਹੋਇਆ ਕਿ ਪੰਜਾਬ ਦੇ ਵਿੱਚ ਸਾਨੂੰ ਕੋਈ ਮਾੜਾ ਨਹੀਂ ਕਹਿ ਸਕਦਾ। ਤੇ ਉਹ ਅਸੀਂ ਪਰਚੇਜ਼ ਹੁਣ ਚਾਲੂ, ਇਕੱਲੇ ਇਕੱਲੇ ਬੰਦੇ ਨੂੰ ਟੈਲੀਫੋਨ ਰਾਹੀਂ ਅਸੀਂ ਬਣਾ ਲਿਆ ਉਹਨਾਂ ਨਾਲ ਕੰਟੈਕਟ, ਔਰ ਉਹਨਾਂ ਨੂੰ ਇਹ ਕਿਹਾ ਕਿ ਭਾਈ ਮੈਂ ਮੈਂ ਚਾਹਾਂਗਾ ਜੇ ਤੁਸੀਂ ਟੈਲੀਫੋਨ ਨੰਬਰ ਲਿਖ ਦਿਓ ਕਿ ਰਾਣਾ ਸ਼ੂਗਰ ਵੱਲੋਂ ਗੁਰਸੇਵਕ ਸਿੰਘ nine eight double seven eight one.
Seven four one eight telephone number ਹੈ। ਇੱਕ ਮੈਨੇਜਰ ਦੀ ਡਿਊਟੀ ਲਾਈ ਹੈ ਕਿ ਪਹਿਲੀ ਗੱਲ ਤੇ ਪਰਚੇਜ਼ ਐਜ਼ ਪਰ ਸਪੈਸੀਫਿਕੇਸ਼ਨਸ ਜੋ ਗਵਰਨਮੈਂਟ ਆਫ ਇੰਡੀਆ ਕਹਿੰਦੀ ਹੈ ਚੌਵੀ ਸੌ ਚੌਵੀ ਸੌ ਰੁਪਏ ਐਮਐਸਪੀ ਉਹ ਦਿਆਂਗੇ, ਮੋਇਸਚਰ ਜੋ ਪ੍ਰਿਸਕ੍ਰਾਈਬਡ ਹੈ ਉਹਦੇ ਹਿਸਾਬ ਨਾਲ ਅਸੀਂ ਉਹ ਮੱਕੀ ਪਰਚੇਜ਼ ਕਰਾਂਗੇ।
ਕੇਂਦਰੀ ਰਾਜ ਮੰਤਰੀ ਜਾਰਜ ਕੁਰੀਆਨ ਨੇ ਮੋਗਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ, ਕਿਸਾਨਾਂ ਨਾਲ ਮਿਲ ਕੇ ਜਾਣੀਆਂ ਉਹਨਾਂ ਦੀਆਂ ਮੁਸ਼ਕਲਾਂ। ਕਿਹਾ ਕਿ ਜਦੋਂ ਤੱਕ ਸੂਬਾ ਸਰਕਾਰ ਨੁਕਸਾਨ ਬਾਰੇ ਪੂਰੀ ਰਿਪੋਰਟ ਕੇਂਦਰ ਨੂੰ ਨਹੀਂ ਦਿੰਦੀ, ਉਦੋਂ ਤੱਕ ਨਹੀਂ ਮਿਲੇਗਾ ਮੁਆਵਜ਼ਾ। ਮੋਹਾਲੀ ਦੇ ਖਰੜ ਸ਼ਹਿਰ ਵਿਖੇ ਇੱਕ ਨੌਜਵਾਨ ਦਾ ਦੋਸਤ ਵੱਲੋਂ ਹੀ ਗੋਲੀ ਮਾਰ ਕੇ ਕੀਤਾ ਗਿਆ ਕਤਲ। ਮ੍ਰਿਤਕ ਦੱਸਿਆ ਜਾ ਰਿਹਾ ਹਿਮਾਚਲ ਦਾ ਰਹਿਣ ਵਾਲਾ ਤੇ ਖਰੜ ਵਿੱਚ ਕਰ ਰਿਹਾ ਸੀ ਕੰਪਿਊਟਰ ਕੋਚਿੰਗ। ਸ਼੍ਰੀ ਚਮਕੌਰ ਸਾਹਿਬ ਰੋਪੜ ਸੜਕ ਤੇ ਹੋਇਆ ਦਰਦਨਾਕ ਹਾਦਸਾ। ਬਲੈਰੋ ਤੇ ਮਰੂਤੀ ਦੀ ਭਿਆਨਕ ਟੱਕਰ ਦਰਮਿਆਨ ਛੁੱਟੀ ਕੱਟਣ ਜਾ ਰਹੇ ਦੋ ਫੌਜੀ ਜਵਾਨਾਂ ਦੀ ਹੋਈ ਮੌਕੇ ਤੇ ਮੌਤ, ਇੱਕ ਹੋਇਆ ਜ਼ਖਮੀ ਤੇ ਪੁਲਿਸ ਵੱਲੋਂ ਜਾਂਚ ਕੀਤੀ ਗਈ ਸ਼ੁਰੂ। ਤਾਂ ਅਸੀਂ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।